ਮੈਂ ਕੈਲੀਫੋਰਨੀਆ ਆਪਦੀ ਜ਼ਿੰਦਗੀ ਜਿਉ ਰਿਹਾ ਸੀ ਪਰਿਵਾਰ 'ਚ। ਬੰਦੀ ਸਿੰਘਾਂ ਦੀ ਗੱਲ ਆ ਗਈ। 2 ਸਾਲ ਤੜਪਦਾ ਰਿਹਾ ਵੀ ਕੋਈ ਇਹਨਾਂ ਦੇ ਮਗਰ ਉੱਠੇ। ਜਦ ਕੋਈ ਨਾ ਉੱਠਿਆ, 2 ਸਾਲ ਬਾਅਦ ਮੈਂ ਆਪਣੇ ਆਪ ਨੂੰ ਜੱਟਾਂ ਵਾਲੀਆਂ 20 ਕੱਢੀਆਂ ਗਾਲਾਂ। ਤੂੰ ਇੱਥੇ ਬੈਠਾ ਦੇਖਦਾ, ਤੇਰਾ ਇੱਥੇ ਕੀ ਹੈ ਵਿਦੇਸ਼ਾਂ 'ਚ? ਸਿਰਫ ਤੂੰ ਧਨ ਕਮਾਉਣ ਲਈ ਆਇਆ ਹੋਇਆ। ਤੇਰੇ ਬਾਗ 'ਚ ਅੱਗ ਲੱਗੀ ਹੋਈ ਹੈ। ਉਹ ਸੁੱਕ ਰਿਹਾ ਹੈ। ਕੋਈ ਪਾਣੀ ਨਹੀਂ ਪਾ ਰਿਹਾ, ਕੋਈ ਖਾਦ ਨਹੀਂ ਪਾ ਰਿਹਾ। ਮੈਂ ਟਿਕਟ ਲਿਆ ਤੇ ਆ ਗਿਆ। ਕਤਲ ਕਤਲ ਹੀ ਹੈ।
ਵੀ ਜੇਕਰ ਉਹਨਾਂ ਦੀ ਸਜ਼ਾ ਪੂਰੀ ਹੋ ਗਈ।
ਮੈਂ ਇਸ ਨੂੰ ਕਤਲ ਨਹੀਂ ਮੰਨਦਾ। ਜੰਗਲ ਚੋਂ ਸ਼ੇਰ ਪੈਂਦਾ, ਤੁਸੀਂ ਉਹਨੂੰ ਜੱਫੀ ਪਾਓਗੇ ਕਿ ਗੋਲੀ ਮਾਰੋ? ਗੋਲੀ ਮਾਰਾਂਗੇ।
ਹਾਂਜੀ।
ਤੇ ਰੋਜ਼ ਦੋ ਤਿੰਨ ਮਾਵਾਂ ਦੀਆਂ ਗੋਦੀਆਂ ਖਾਲੀ ਹੁੰਦੀਆਂ ਸੀ।
ਉਸ ਵੇਲੇ ਜੀ।
ਅਤੇ ਪਾਪ ਕੌਣ ਲੋਕ ਕਰਦੇ ਸੀ? ਇਹ ਵਰਦੀ ਕਰਦੇ ਸੀ। ਹੁਕਮ ਹੋ ਜਾਂਦਾ ਸੀ, ਐਨਕਾਊਂਟਰ ਕਰ ਦਿਆ।
ਖਾਕੀ ਵਰਦੀ ਕਰਦੀ ਸੀ।
ਖਾਕੀ ਵਰਦੀ। ਵੀ ਜੇ ਮੈਨੂੰ ਇਸ ਸੰਘਰਸ਼ ਵਿੱਚ ਬੰਦੀਆਂ ਦੇ ਰਿਹਾ ਹੋਣ ਤੋਂ ਪਹਿਲਾਂ ਬਾਪੂ ਆਪਦੇ ਚਰਨਾਂ 'ਚ ਬੁਲਾ ਲੇ, ਫਿਰ ਮੈਂ ਜਿਉਂਦਾ ਹੋ ਜਾਂਦਾ।
ਫੇਰ ਜਿਉਂਦੇ ਹੋ ਜਾਂਦੇ।